ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿੰਡ ਹੀਰੋ ਖੁਰਦ ਤੇ ਆਪਣੇ ਵੱਡੇ ਭਰਾ ਨੇ ਕਨਫੈਕਸ਼ਨਰੀ, ਬਾਵਾ ਕਨਫੈਕਸ਼ਨਰੀ ਉਹਦੀ ਦੁਕਾਨ ਕੀਤੀ ਹੈ ਜੀ। ਆਜੋ ਤੁਹਾਨੂੰ ਮਿਲਾਉਣੇ ਆ ਵੀ ਕੀ ਚੀਜ਼ ਮਿਲਦੀ ਹੈ, ਕੀ ਸਮਾਨ ਆ, ਹਨਾ ਜੀ? ਆਜੋ ਜੀ ਅੰਦਰ। ਹਮ, ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਜੀ।
ਵਾਹਿਗੁਰੂ ਜੀ ਕੀ ਫਤਿਹ ਬਾਈ ਜੀ, ਦੱਸੋ ਵੀਡੀਓ 'ਚ ਵੀ ਆਪਾਂ ਕੀ ਕੁਛ ਆਪਣੇ ਲਵੇ ਸਮਾਨ ਆ ਤੇ।
ਆਪਾਂ ਨੇ ਨਵੀਂ ਸ਼ਾਪ ਬਣਾਈ ਹੈ।
ਠੀਕ ਹੈ ਜੀ।
ਆਪਣੇ ਕੋਲੇ ਮੰਨ ਕੇ ਚਲੋ ਵੀ ਪੈਟੀਆਂ, ਪੇਸਟੀਆਂ ਤੇ ਠੰਡੇ ਸਾਰੇ ਤਰ੍ਹਾਂ ਦੇ, ਨਮਕੀਨ ਹੋ ਗਏ, ਜਿਵੇਂ ਮੱਠੀਆਂ ਹੋ ਗਈਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਮਤਲਬ ਕਨਫੈਕਸ਼ਨਰੀ ਦਾ ਸਾਰਾ ਸਮਾਨ ਹੀ ਆਪਣੇ ਕੋਲੇ।
ਠੀਕ ਹੈ ਜੀ।
ਹਾਂ ਜੀ, ਜਿਵੇਂ ਆਪਣੇ ਲਵੇ ਦਹੀਂ, ਲੱਸੀ ਤੇ ਕੁਲਫੀ ਹੋ ਗਈ, ਆਈਸਕ੍ਰੀਮ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਵੀ ਸਾਰਾ A to Z ਸਮਾਨ ਹੀ ਮਿਲਦਾ ਆਪਣੇ ਕੋਲੇ ਬਾਈ।
ਠੀਕ ਹੈ ਜੀ।
ਹਾਂ।
ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ, ਜੇ ਕਿਸੇ ਵੀਰ ਭਾਈ ਨੂੰ ਲੋੜ ਆ ਚੀਜ਼ ਦੀ ਤਾਂ ਫੋਨ ਕਰਕੇ ਤੁਹਾਡੇ ਨਾਲ ਗੱਲਬਾਤ ਕਰ ਸਕਦਾ ਤੇ।
ਆਪਣਾ ਨੰਬਰ ਹੈਗਾ ਨੜਿੰਨਵੇਂ ਇੱਕ ਛਪੰਜਾ ਤੇਰਾਂ ਅੱਠ ਛੱਤੀ।
ਤੇ ਦੁਕਾਨ ਦਾ ਐਡਰੈਸ ਦੱਸ ਦਿਓ ਜੀ।
ਇਹ ਆਪਣਾ ਵੱਡੀ ਵੀਰ ਨੂੰ ਰਸਤਾ ਜਾਂਦਾ, ਨਾਲੇ ਜਾਂਦਾ ਇਹ ਚੀਮਿਆਂ ਨੂੰ।
ਠੀਕ ਹੈ ਜੀ।
ਮਤਲਬ ਵੀ ਇਹਦੇ ਅਹ, ਦੀਪੂ ਦੀ ਡੈਰੀ ਆ ਨਾਲ ਇਹਦੇ।
ਠੀਕ ਹੈ ਜੀ।
ਹਾਂ, ਇੱਥੇ ਆਪਣੇ ਸ਼ਾਪ ਆ ਗਈ ਵੀਰ ਵਾਲੀ ਸੜਕ ਤੇ।
ਠੀਕ ਹੈ ਜੀ, ਬਾਬਾ ਕਨਫੈਕਸ਼ਨਰੀ।
ਹਾਂ। ਹਾਂ, ਬਾਬਾ ਕਨਫੈਕਸ਼ਨਰੀ ਆਪਣਾ।
ਠੀਕ ਹੈ ਜੀ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਜੋ ਆਪਣੇ ਵੀਡੀਓ ਭਰਾ ਲਵੇ ਲਵੇ ਦੇ ਪਿੰਡਾਂ ਦੇ, ਖੀਵਾ, ਗੜੱਦੀ, ਜੋ ਕਿਸੇ ਵੀਰ ਭਾਈ ਨੂੰ ਚੀਜ਼ ਦੀ ਲੋੜ ਹੋਵੇ ਤਾਂ ਫੋਨ ਕਰ ਸਕਦਾ ਬਾਈ ਨੂੰ।
ਬਾਕੀ ਇੱਕ ਹੋਰ ਵੀ ਹੈ ਬਾਈ।
ਹਾਂਜੀ।
ਆਪਾਂ ਪਲੰਬਰਿੰਗ ਦਾ ਕੰਮ ਵੀ ਕਰਦੇ ਆ, ਟੂਟੀ ਫਿਟਿੰਗ ਦਾ।
ਠੀਕ ਹੈ ਜੀ।
ਜੇ ਕਿਸੇ ਵੀਰ ਨੇ ਟੂਟੀ ਫਿਟਿੰਗ ਦਾ ਕੋਠੀ 'ਚ ਆਪਣਾ ਕੰਮ ਕਰਾਉਣਾ ਹੋਵੇ, ਇਹੀ ਕਨੈਕਟ ਨੰਬਰ ਆ।
ਠੀਕ ਹੈ ਜੀ।
ਬਾਹਰਲੇ ਪਾਸੇ ਆਪਣਾ ਮਤਲਬ ਇਹ ਉਹ ਵੀ ਲੱਗਿਆ ਹੋਇਆ, ਬੋਰਡ ਵੀ ਲੱਗਿਆ ਹੋਇਆ।
ਠੀਕ ਹੈ ਜੀ।
ਹਾਂ, ਉਹ ਵੀ ਦਿਖਾ ਦਿਓ ਤੁਸੀਂ ਬੇਸ਼ੱਕ।
ਠੀਕ ਹੈ ਜੀ।
ਨੇੜੇ ਤੇੜੇ ਆਪਾਂ ਕਿਤੇ ਮਤਲਬ ਸੌ ਕਿਲੋਮੀਟਰ ਤੱਕ ਜਿੱਥੇ ਵੀ ਕਹੋ, ਉੱਥੇ ਤੱਕ ਆਪਾਂ ਕੰਮ ਕਰਿਆ ਆਉਂਦੇ ਹਾਂ ਜੀ।
ਠੀਕ ਹੈ ਜੀ।
ਹਾਂ, ਜਾਂ ਬਾਹਰਲੀ ਸਾਈਡ ਆਪਣਾ ਨੰਬਰ ਲਿਖਿਆ।
ਤੇ ਜੇ ਉਹ ਜੀ ਅਹ, ਜਿਵੇਂ ਮੰਨ ਲਓ ਬਰਥਡੇ ਹੁੰਦਾ, ਬਰਥਡੇ ਵਾਸਤੇ ਕੀ ਚੀਜ਼ ਆ ਵੀ?
ਆਪਣਾ ਵੀ ਕੇਕ, ਪੇਸਟਰੀਆਂ, ਸਾਰਾ ਸਮਾਨ ਹੀ ਹੈ ਜੀ।
ਅੱਛਾ, A to Z।
ਹਾਂ, A to Z ਸਮਾਨ ਆ। ਜੇ ਕਿਸੇ ਨੇ ਆਪਦਾ ਜਨਮ ਦਿਨ ਵਾਸਤੇ ਲੈ ਕੇ ਆਣਾ, ਆਪਣਾ ਸਾਰਾ ਕੁਝ ਹੈ।
ਠੀਕ ਹੈ। ਠੀਕ ਹੈ ਜੀ।
ਹਾਂ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਕਰੋ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਚਲਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਧੰਨਵਾਦ।
ਜੀ।